ਸਤਿ ਸ਼੍ਰੀ ਅਕਾਲ, PTC News ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਦੇਰ ਰਾਤ ਇੱਕ ਖਬਰ ਸਾਹਮਣੇ ਆਉਂਦੀ ਹੈ ਕਿ ਖਤਰਨਾਕ ਗੈਂਗਸਟਰ Jaggu Bhagwanpuria ਦੀ ਮਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਦੱਸਦੀ ਕਿ ਇਹ ਕਤਲ ਕਾਦੀਆਂ ਰੋਡ ਤੇ ਹੋਇਆ, ਜਿੱਥੇ ਉਹਨਾਂ ਦਾ ਘਰ ਹੈ, ਉਸ ਦੇ ਬਾਹਰ ਹੀ ਉਹਨਾਂ ਨੂੰ ਗੋਲੀਆਂ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਵੀ ਮੌਤ ਹੁੰਦੀ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਇਸ ਕਤਲ ਨੂੰ ਅੰਜਾਮ ਦੇਣ ਦੇ ਪਿੱਛੇ ਇੱਕ ਗੈਂਗਸਟਰ ਬੰਬੀਹਾ ਗੈਂਗ ਗਰੁੱਪ ਦਾ ਹੱਥ ਹੈ, ਜਿਸ ਤੋਂ ਬਾਅਦ ਉਹਨਾਂ ਨੇ ਇੱਕ ਪੋਸਟ ਵੀ ਸਾਂਝੀ ਕੀਤੀ। ਹਾਲਾਂਕਿ PTC News ਇਸ ਪੋਸਟ ਦੀ ਤਸਦੀਕ ਨਹੀਂ ਕਰਦਾ, ਪਰ ਇਹ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੰਜਾਬ 'ਚ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਇਹ ਵੀ ਖਬਰ ਹੈ ਕਿ ਜਿੱਥੇ ਇਹ ਪੂਰੇ ਕਤਲਕਾਂਡ ਨੂੰ ਅੰਜਾਮ ਦਿੱਤਾ ਗਿਆ, ਕੁਝ ਦੂਰੀ ਤੇ ਹੀ ਪੁਲਿਸ ਥਾਣਾ ਵੀ ਹੈ। ਸੋ ਇਸ ਪੂਰੇ ਮਾਮਲੇ ਤੇ ਹੁਣ ਮੇਰੇ ਨਾਲ ਤਮਾਮ ਜਾਣਕਾਰੀ ਦੇਣ ਲਈ ਜੁੜ ਚੁੱਕੇ ਨੇ ਬਟਾਲਾ ਤੋਂ ਰਵੀ ਬਖਸ਼। ਰਵੀ ਬਖਸ਼, ਕੀ ਤੁਸੀਂ ਮੈਨੂੰ ਸੁਣ ਪਾ ਰਹੇ ਹੋ? ਜੀ ਰਵੀ ਬਖਸ਼, ਜੇਕਰ ਗੱਲ ਕੀਤੀ ਜਾਵੇ ਤਾਂ ਦੇਰ ਰਾਤ ਇੱਕ ਖਬਰ ਸਾਹਮਣੇ ਆਈ, ਉਸ ਤੋਂ ਬਾਅਦ ਹਰ ਨਿਊਜ਼ ਚੈਨਲ ਤੇ ਖਬਰ ਚੱਲ ਰਹੀ ਹੈ ਵੀ Jaggu Bhagwanpuria ਦੀ ਮਾਂ ਦਾ ਕਤਲ ਕਰ ਦਿੱਤਾ ਹੈ। ਇਸ ਪੂਰੇ ਮਾਮਲੇ ਤੇ ਅਪਡੇਟ ਕੀ ਹੈ ਤੇ ਤੁਸੀਂ ਇਸ ਵਕਤ ਕਿੱਥੋਂ ਹੋ ਤੇ ਕੀ ਤਸਵੀਰਾਂ ਦਿਖਾਓਗੇ? Over to you.
ਹਾਂ ਬਿਲਕੁਲ ਜੰਨਤ, ਜਿਸ ਤਰ੍ਹਾਂ ਜੰਨਤ ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦੇ ਰਹੇ ਸੋ, ਵੀਰਵਾਰ ਦੀ ਰਾਤ ਤਕਰੀਬਨ ਨੌ ਵੱਜ ਕੇ ਸੱਤ ਮਿੰਟ ਦੀ ਸੀਸੀਟੀਵੀ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਜਦੋਂ Jaggu Bhagwanpuria ਦੀ ਮਾਤਾ ਹਰਜੀਤ ਕੌਰ ਆਪਣੇ ਇੱਕ ਸਾਥੀ ਕਰਨਵੀਰ ਸਿੰਘ ਨਾਮ ਦੇ ਨੌਜਵਾਨ ਦੇ ਨਾਲ ਆਪਣੇ ਕਿਰਾਏ ਦੇ ਘਰ ਦੇ ਵਿੱਚ, ਜਿੱਥੇ ਉਹ ਰਹਿ ਰਹੇ ਸਨ, ਜੋ ਕਿ ਕਾਦੀਆਂ ਰੋਡ ਦੇ ਉੱਤੇ ਬਟਾਲਾ ਦੇ ਵਿੱਚ ਸਥਿਤ ਹੈ, ਉੱਥੇ ਪਹੁੰਚਦੇ ਆ ਆਪਣੀ ਸਕਾਰਪੀਓ ਗੱਡੀ ਦੇ ਵਿੱਚ, ਤਾਂ ਪਿੱਛੋਂ ਦੀ ਮੋਟਰਸਾਈਕਲ ਦੇ ਉੱਤੇ ਦੋ ਨੌਜਵਾਨ ਆਉਂਦੇ ਨੇ ਔਰ ਉਹਨਾਂ ਵੱਲੋਂ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਕਰਨਵੀਰ ਸਿੰਘ ਨੂੰ ਗੋਲੀਆਂ ਲੱਗਦੀਆਂ ਨੇ ਔਰ ਉਸ ਦੀ ਤਾਂ ਮੌਕੇ ਤੇ ਮੌਤ ਹੋ ਜਾਂਦੀ ਹੈ ਔਰ ਹਰਜੀਤ ਕੌਰ ਦੇ ਵੀ ਜਿਹੜੀਆਂ ਗੋਲੀਆਂ ਲੱਗਦੀਆਂ ਨੇ, ਜਿਸ ਨੂੰ ਕਿ ਸਿਵਲ ਹਸਪੀਟਲ ਪਹਿਲਾਂ ਬਟਾਲੇ ਇਲਾਜ ਲਈ ਲਿਆਂਦਾ ਜਾਂਦਾ ਹੈ, ਉੱਥੋਂ ਉਹਨਾਂ ਨੂੰ ਅੰਮ੍ਰਿਤਸਰ ਰੈਫਰ ਕੀਤਾ ਜਾਂਦਾ ਹੈ ਔਰ ਦੇਰ ਰਾਤ ਉਹਨਾਂ ਦੀ ਉੱਥੇ ਮੌਤ ਹੋ ਜਾਂਦੀ ਹੈ। ਔਰ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜੀ ਘਟਨਾ ਜਿਹੜੀ ਹੈ ਤਕਰੀਬਨ ਨੌ ਵੱਜ ਕੇ ਸੱਤ ਮਿੰਟ ਦੇ ਉੱਤੇ ਸੀਸੀਟੀਵੀ ਦੇ ਵਿੱਚ ਕੈਦ ਹੁੰਦੀ ਹੈ ਔਰ ਅਸੀਂ ਇਸ ਵਕਤ ਖੜੇ ਹਾਂ ਸਿਵਲ ਹਸਪੀਟਲ ਬਟਾਲਾ ਦੇ ਮੋਰਚਰੀ ਦੇ ਬਾਹਰ ਔਰ ਇੱਥੇ ਹੀ ਜਿਹੜੀਆਂ ਇਹ ਮ੍ਰਿਤਕ ਦੇਹਾਂ ਜੋ ਹੈ ਉਹ ਅੰਦਰ ਰੱਖੀਆਂ ਗਈਆਂ ਨੇ ਔਰ ਇੱਥੇ ਰੈਫਰੀਜਰੇਟਰ ਦੇ ਵਿੱਚ, ਕਿਉਂਕਿ ਹਾਲੇ ਪੁਲਿਸ ਦੀ ਕਾਰਵਾਈ ਚੱਲ ਰਹੀ ਹੈ, ਜਿਹੜੀ ਉਹਨਾਂ ਦੀ ਕਾਗਜ਼ੀ ਕਾਰਵਾਈ ਹੁੰਦੀ ਹੈ, ਬਿਆਨ ਚੱਲ ਰਹੇ ਨੇ ਪਰਿਵਾਰਕ ਮੈਂਬਰਾਂ ਦੇ ਔਰ ਉਸ ਤੋਂ ਬਾਅਦ ਜਦੋਂ ਪੂਰੀ ਐਫ ਆਈ ਆਰ ਲੌਜ ਹੁੰਦੀ ਹੈ, ਜਦੋਂ ਪੂਰੇ ਬਿਆਨ ਹੋਣਗੇ ਤਾਂ ਉਸ ਤੋਂ ਬਾਅਦ ਜਿਹੜੀ ਹੈ ਇਹਨਾਂ ਦਾ ਫਿਰ ਪੋਸਟਮਾਰਟਮ ਹੋਣਾ। ਮੈਂ ਕੈਮਰਾ ਪਰਸਨ ਕਹਾਂਗਾ ਜੇ ਅੱਗੇ ਆ ਕੇ ਦਿਖਾ ਸਕਣ ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਸਾਹਮਣੇ ਇਹ ਜਿਹੜੇ ਦੋ ਰੈਫਰੀਜਰੇਟਰ ਨੇ ਜਿਹੜੇ, ਇਸ ਦੇ ਵਿੱਚ ਦੋ ਜਿਹੜੇ ਨੇ ਉਹ ਬਾਕਸਿਸ ਨੇ। ਉੱਪਰ ਵਾਲੇ ਬਾਕਸਿਸ ਦੇ ਵਿੱਚ ਕਰਨਵੀਰ ਸਿੰਘ ਦੀ ਜਿਹੜੀ ਡੈੱਡ ਬੋਡੀ ਪਈ ਹੈ ਔਰ ਥੱਲੇ ਵਾਲੇ ਬਾਕਸ ਦੇ ਵਿੱਚ ਜਿਹੜੀ ਹੈ ਉਹ ਹਰਜੀਤ ਕੌਰ ਦੀ ਡੈੱਡ ਬੋਡੀ ਜੋ ਹੈ ਉਹ ਇੱਥੇ ਪਈ ਹੈ। ਡਾਕਟਰ ਵੀ ਇੱਥੇ ਮੌਜੂਦ ਨੇ, ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰ ਲੈਂਦੇ। ਡਾਕਟਰ ਸਾਹਿਬ, ਕਿੰਨੀ ਦੇਰ ਤੱਕ ਜਿਹੜਾ ਪੋਸਟਮਾਰਟਮ ਜੋ ਹੈ ਉਹ ਅਮਲ ਦੇ ਵਿੱਚ ਲਿਆਂਦਾ ਜਾਵੇਗਾ?
ਜੀ, ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ, ਸਾਡੇ ਕੋਲ ਜਦੋਂ ਵੀ ਕੰਸਰਨਡ ਪੁਲਿਸ ਸਟੇਸ਼ਨ ਵਾਲੇ ਪੁਲਿਸ ਆਫੀਸਰ ਉਹਨਾਂ ਦੇ ਪੁਲਿਸ ਪੇਪਰ ਲੈ ਆਉਣਗੇ ਪੋਸਟਮਾਰਟਮ ਦੇ ਰਿਗਾਰਡਿੰਗ, ਅਸੀਂ ਉਸ ਤੋਂ ਬਾਅਦ ਹੀ ਆਪਣੀ ਕਾਰਵਾਈ ਸ਼ੁਰੂ ਕਰਾਂਗੇ।
ਇਹ ਕਿੰਨਾ ਕੁ ਚਿਰ ਲੱਗਦਾ ਹੈ ਪ੍ਰੋਸੈਸ ਨੂੰ ਵੈਸੇ ਸਾਰੇ ਨੂੰ?
ਉੱਥੇ ਪੁਲਿਸ ਪਰਸਨ ਜਦੋਂ ਪੇਪਰ ਲੈ ਆਉਣਗੇ, ਉਹ ਲਗਭਗ ਕਿਉਂਕਿ ਉਹਦੀ ਇਨਵੈਸਟੀਗੇਸ਼ਨ ਕਰਨੀ ਪਏਗੀ, ਕਿਉਂਕਿ alleged history of a firearm ਆ, ਸਾਨੂੰ ਫਾਇਰ ਆਰਮ ਲੱਭਣੀ ਪਏਗੀ, ਫਿਰ ਉਹਦੇ ਐਕਸ-ਰੇ ਕਰਵਾਉਣੇ ਪੈਣਗੇ। ਉਹਨੂੰ ਕਰਦਿਆਂ ਹੋਇਆ ਥੋੜਾ ਡੇਢ ਦੋ ਘੰਟਾ ਮਿਨੀਮਮ ਲਗਾ ਕੇ, ਮੰਨ ਅਪਰੋਕਸੀਮੇਟਲੀ ਲਗਾ ਕੇ ਚੱਲ ਸਕਦੇ ਜੀ।
ਇੱਕ ਬਾਡੀ ਨੂੰ ਲੱਗ ਜਾਂਦਾ ਹੈ। ਆ ਦੇਖੋ, ਬਿਲਕੁਲ ਇਹ ਸਨ ਡਾਕਟਰ ਰਵਿੰਦਰ ਸ਼ਰਮਾ, ਜਿਨ੍ਹਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਤਕਰੀਬਨ ਇੱਕ ਡੇਢ ਘੰਟਾ ਲੱਗ ਜਾਂਦਾ ਇੱਕ ਬਾਡੀ ਦਾ ਪੋਸਟਮਾਰਟਮ ਕਰਨ ਨੂੰ, ਕਿਉਂਕਿ ਫਾਇਰ ਸ਼ਾਟਸ ਹੋਏ ਨੇ, ਪੂਰਾ ਪ੍ਰੋਪਰ ਉਹਦਾ ਪ੍ਰੋਸੀਜਰ ਫੋਲੋ ਕਰਨਾ ਪਏਗਾ। ਔਰ ਉਸ ਤੋਂ ਪਹਿਲਾਂ ਜਿਹੜੀ ਹੈ ਪੁਲਿਸ ਵੱਲੋਂ ਜਿਹੜੀ ਹਾਲੇ ਫਿਲਹਾਲ ਆਪਣੀ ਕਾਗਜ਼ੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਔਰ ਉਸ ਤੋਂ ਬਾਅਦ ਜਦੋਂ ਪੁਲਿਸ ਆਪਣੀ ਕਾਗਜ਼ੀ ਕਾਰਵਾਈ ਖਤਮ ਕਰਕੇ ਜਦੋਂ ਇੱਥੇ ਪਹੁੰਚੇਗੀ ਤਾਂ ਡਾਕਟਰ ਸਾਹਿਬ ਨੂੰ ਜਦੋਂ ਉਹ ਆਪਣੇ ਕਾਗਜ਼ ਜਿਹੜੇ ਨੇ ਹੈਂਡਓਵਰ ਕਰਨਗੇ, ਤਾਂ ਉਸ ਤੋਂ ਬਾਅਦ ਫਿਰ ਜਿਹੜਾ ਅਗਲਾ ਡਾਕਟਰੀ ਪ੍ਰੋਸੀਜਰ ਸ਼ੁਰੂ ਹੋ ਜਾਵੇਗਾ ਪੋਸਟਮਾਰਟਮ ਦਾ। ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇੱਕ ਤੋਂ ਡੇਢ ਘੰਟਾ ਬਾਡੀ ਨੂੰ ਲੱਗਦਾ, ਕਿਉਂਕਿ ਐਕਸ-ਰੇਜ਼ ਹੋਣੇ ਹੁੰਦੇ ਨੇ ਔਰ ਇਹ ਪਤਾ ਕੀਤਾ ਜਾਣਾ ਹੁੰਦਾ ਹੈ ਕਿ ਬੁਲੇਟ ਨੇ ਕਿੱਥੇ ਹਿੱਟ ਕੀਤਾ, ਉਸ ਪਾਰਟਸ ਦੀ ਜਿਹੜੀ ਹੈ ਪੂਰੀ ਪ੍ਰੋਪਰ ਇਨਵੈਸਟੀਗੇਸ਼ਨ ਹੋਏਗੀ ਔਰ ਇਹ ਸਾਰਾ ਜਿਹੜਾ ਉਹਨਾਂ ਦਾ ਆਪਣਾ ਡਾਕਟਰੀ ਪ੍ਰੋਸੈਸ ਜਿਹੜਾ ਹੈ ਉਹਨੂੰ ਫੋਲੋ ਕੀਤਾ ਜਾਵੇਗਾ। ਔਰ ਉਸ ਤੋਂ ਬਾਅਦ ਜੋ ਪੋਸਟ ਜਿਹੜੀ ਆ ਡੈੱਡ ਬਾਡੀਜ਼ ਨੇ ਉਹ ਪਰਿਵਾਰਕ ਮੈਂਬਰਾਂ ਨੂੰ ਉੱਥੇ ਹੈਂਡਓਵਰ ਕੀਤੀਆਂ ਜਾਣਗੀਆਂ। ਲੇਕਿਨ ਜੰਨਤ, ਜਿਹੜੀ ਇੱਕ ਵੱਡੀ ਗੱਲ ਇੱਥੇ ਇਹ ਵੀ ਨਿਕਲ ਕੇ ਸਾਹਮਣੇ ਆਈ ਹੈ, ਦੇਖੋ ਸਵਾਲ ਤਾਂ ਬਥੇਰੇ ਖੜੇ ਖੜੇ ਹੁੰਦੇ ਨੇ। ਪਹਿਲਾ ਸਵਾਲ ਤਾਂ ਇਹ ਹੁੰਦਾ ਹੈ ਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਸ ਦਾ ਜਨਾਜ਼ਾ ਨਿਕਲਿਆ ਪਿਆ, ਆਏ ਦਿਨ ਗੋਲੀਆਂ ਚੱਲਦੀਆਂ ਨੇ ਔਰ ਇੱਥੇ ਵੀ ਇੱਕ ਪੋਰਸ਼ ਏਰੀਆ ਦੇ ਵਿੱਚ ਸ਼ਰੇਆਮ ਆਉਂਦਾ ਹੈ, ਦੋ ਨੌਜਵਾਨ ਆਉਂਦੇ ਨੇ ਤੇ ਗੋਲੀਆਂ ਚਲਾ ਕੇ ਦੋ ਲੋਕਾਂ ਨੂੰ ਹਲਾਕ ਕਰਦੇ ਨੇ। ਹੁਣ ਜਿਹੜੀ ਇੱਕ ਹੋਰ ਗੱਲ ਇਹ ਨਿਕਲ ਕੇ ਸਾਹਮਣੇ ਆਉਂਦੀ ਕਿ ਜਿਹੜੀ ਰਾਈਵਲਰੀਜ਼ ਹੁੰਦੀਆਂ ਸਨ ਗੈਂਗਸਟਰਸ ਦੀਆਂ, ਉਹ ਆਪਣੇ ਆਪਣੇ ਮੈਂਬਰਸ ਦੇ ਦਰਮਿਆਨ ਤੱਕ ਰਹਿੰਦੀਆਂ ਸਨ।
ਜੀ
ਕਿਸੇ ਨੇ ਕਿਸੇ ਦਾ ਸਾਥੀ ਨੂੰ ਜਿਹੜਾ ਹੈ ਉਹ ਘਟਨਾ ਦਾ ਅੰਜਾਮ ਦੇ ਦਿੱਤਾ, ਕਿਸੇ ਨੇ ਕਿਸੇ ਸਾਥੀ ਨੂੰ ਨਿਸ਼ਾਨਾ ਬਣਾਤਾ, ਲੇਕਿਨ ਇਸ ਵਾਰ ਪਰਿਵਾਰਕ ਮੈਂਬਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਔਰ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਗਿਆ ਹੈ, ਇਹ ਇੱਕ ਇੱਕ ਨਵੀਂ ਜਿਹੜੀ ਹੈ ਉਹ ਪਿਰਤ ਪਈ ਹੋਈ ਦਿਸਦੀ ਹੈ ਕਿ ਜੇਕਰ ਇੱਕ, ਕਿਉਂਕਿ ਜਿਸ ਤਰ੍ਹਾਂ ਦੀ ਇੱਕ ਪੋਸਟ ਵੀ ਵਾਇਰਲ ਹੋ ਰਹੀ ਹੈ ਔਰ ਉਹ ਪੋਸਟ ਦੇ ਵਿੱਚ ਜ਼ਿੰਮੇਵਾਰੀ ਲਈ ਜਾ ਰਹੀ ਹੈ, ਹਾਲੇ ਕਿ ਅਸੀਂ ਉਸ ਪੋਸਟ ਦੀ ਪੁਸ਼ਟੀ ਨਹੀਂ ਕਰਦੇ, PTC News ਵੱਲੋਂ ਉਸ ਪੋਸਟ ਦੀ ਪੁਸ਼ਟੀ ਨਹੀਂ ਕੀਤੀ ਜਾਂਦੀ, ਲੇਕਿਨ ਜਿਵੇਂ ਬੰਬੀਹਾ ਗਰੁੱਪ ਦੇ ਨਾਮ ਦੇ ਹੇਠ ਜਿਹੜੀ ਪੋਸਟ ਵਾਇਰਲ ਹੁੰਦੀ ਹੈ ਔਰ ਉਹਦੇ ਵਿੱਚ ਉਹ ਜ਼ਿੰਮੇਵਾਰੀ ਲੈਂਦੇ ਨੇ ਕਿ ਸਾਡੇ ਇੱਕ ਸਾਥੀ ਗੋਰਾ ਬਰਿਆਰ ਨੂੰ ਇਸ ਘਟਨਾ ਦਾ ਅੰਜਾਮ ਦਿੱਤਾ ਗਿਆ ਸੀ, ਉਸ ਦਾ ਅਸੀਂ ਬਦਲਾ ਲਿਆ ਹੈ ਔਰ ਅੱਗੇ ਵੀ ਬਦਲੇ ਲੈਂਦੇ ਰਵਾਂਗੇ। ਜੇਕਰ ਇੱਕ ਸਾਥੀ ਲਈ ਜੇ ਇਸ ਤਰ੍ਹਾਂ ਦੇ ਬਦਲੇ ਗੈਂਗਸਟਰਸ ਲੈਂਦੇ ਨੇ, ਤਾਂ ਹੁਣ ਤਾਂ ਇੱਕ ਪਰਿਵਾਰਕ ਮੈਂਬਰ ਨੂੰ ਵਿੱਚ ਇਨਵੋਲਵ ਕਰ ਲਿਆ ਗਿਆ ਹੈ ਔਰ ਉਹ ਵੀ ਇੱਕ ਮਾਤਾ ਨੂੰ ਜਿਹੜਾ ਕੀਤਾ ਗਿਆ ਹੈ। ਕਿਤੇ ਨਾ ਕਿਤੇ ਇਸ ਦੇ ਖਮਿਆਜੇ ਜਿਹੜੇ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ ਔਰ ਸਥਿਤੀ ਜਿਹੜੀ ਹੋਰ ਵੀ ਗੰਭੀਰ ਹੋ ਸਕਦੀ ਹੈ।
ਜੀ
ਇਹ ਇਹ ਵੀ ਜਿਹੜੀ ਹੈ ਚਿੰਤਾ ਦਾ ਵਿਸ਼ਾ ਹੈ। ਔਰ ਇੱਕ ਜਿਹੜਾ ਵੱਡਾ ਸਵਾਲ ਇਹ ਹੈ ਕਿ ਹੁਣ ਪੁਲਿਸ ਦੇ ਹੱਥ ਕੀ ਹੈ, ਪੁਲਿਸ ਕਿਸ ਐਂਗਲ ਦੇ ਉੱਤੇ ਜਾਂਚ ਕਰ ਰਹੀ ਹੈ, ਪੁਲਿਸ ਕਦੋਂ ਇਸ ਸਾਰੀ ਘਟਨਾ ਨੂੰ ਜਿਹੜਾ।
ਪਰ ਰਵੀ ਬਖਸ਼, ਮੈਂ ਤੁਹਾਨੂੰ ਰੋਕਣਾ ਚਾਹਾਂਗੀ, ਪਰ ਇੱਥੇ ਇਹ ਵੀ ਇੱਕ ਵੱਡਾ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਦੇਰ ਰਾਤ ਤੁਸੀਂ ਦੇਖਿਆ ਕਿ ਕਤਲ ਨੂੰ ਅੰਜਾਮ ਦਿੱਤਾ ਗਿਆ, ਕਿ ਉਸ ਤੋਂ ਪਹਿਲਾਂ ਹੀ ਇਸ ਦੀ ਤਿਆਰੀ ਕਰ ਲਿੱਤੀ ਗਈ ਸੀ, ਪਹਿਲਾਂ ਹੀ ਫੁੱਲ ਪ੍ਰੂਫ ਫੁੱਲ ਪ੍ਰੂਫ ਜਿਹੜੀ ਹੈ ਪਲੈਨਿੰਗ ਕੀਤੀ ਗਈ, ਰੇਕੀ ਕੀਤੀ ਗਈ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਸ ਵਕਤ ਇਹਨਾਂ ਨੇ ਘਰ ਦੇ ਬਾਹਰ ਆਉਣਾ ਹੈ ਤੇ ਦੋ ਲੋਕ ਆਂਦੇ ਨੇ, ਦੋ ਬਦਮਾਸ਼ ਆਂਦੇ ਨੇ ਤੇ ਗੋਲੀਆਂ ਦੇ ਨਾਲ ਭੁੰਨ ਕੇ ਸ਼ਰੇਆਮ ਚਲੇ ਜਾਂਦੇ ਨੇ। ਕਿ ਤੁਹਾਨੂੰ ਇਸ ਐਂਗਲ ਬਾਰੇ ਕੋਈ ਜਾਣਕਾਰੀ ਮਿਲ ਪਾਈ ਹੈ?
ਦੇਖੋ ਜਾਨ, ਬਿਲਕੁਲ ਜਾਇਜ਼ ਜੰਨਤ, ਇਹ ਬੜਾ ਹੀ ਵਾਜਿਬ ਇੱਕ ਸਵਾਲ ਹੈ ਕਿ ਕਿਸ ਤਰ੍ਹਾਂ ਪਤਾ ਚੱਲਿਆ ਇਹ ਜਿਹੜੇ ਕਾਤਲ ਕੱਲ ਪਹੁੰਚੇ ਨੇ, ਜਿਨ੍ਹਾਂ ਨੇ ਗੋਲੀਆਂ ਮਾਰੀਆਂ ਨੇ, ਉਹਨਾਂ ਨੂੰ ਇਹ ਕਿਸ ਤਰ੍ਹਾਂ ਪਤਾ ਸੀ ਕਿ ਇਸ ਟਾਈਮ ਦੇ ਉੱਤੇ ਇਹ ਦੋ ਲੋਕ ਜਿਹੜੇ ਨੇ ਇੱਥੇ ਘਰ ਦੇ ਬਾਹਰ ਮਿਲਣਗੇ? ਕੀ ਇਸ ਦੀ ਪਹਿਲਾਂ ਪ੍ਰੋਪਰ ਰੇਕੀ ਹੋਈ ਸੀ ਜਾਂ ਕਿਸੇ ਕੋਈ ਹੋਰ ਕਿਤੋਂ ਇਨਫੋਰਮੇਸ਼ਨ ਉਹਨਾਂ ਨੂੰ ਮਿਲ ਚੁੱਕੀ ਸੀ, ਜਾਂ ਉਹ ਕਦੋਂ ਤੋਂ ਇਸ ਦੀ ਰੇਕੀ ਕਰ ਰਹੇ ਸਨ ਜਾਂ ਕਦੋਂ ਤੋਂ ਇਹ ਸਾਰੀ ਇਨਫੋਰਮੇਸ਼ਨ ਗੈਦਰ ਕਰ ਰਹੇ ਸਨ? ਇਹ ਸਾਰਾ ਹੁਣ ਜਾਂਚ ਦਾ ਵਿਸ਼ਾ ਹੈ ਔਰ ਪੁਲਿਸ ਇਸ ਐਂਗਲ ਦੇ ਉੱਤੇ ਵੀ ਜਿਹੜੀ ਹੈ ਉਹ ਜਾਂਚ ਕਰ ਰਹੀ ਹੈ ਔਰ ਪੁਲਿਸ ਦੀ ਜਿਹੜੀ ਜਾਂਚ ਤੋਂ ਬਾਅਦ ਜਦੋਂ ਪੁਲਿਸ ਖੁਲਾਸਾ ਕਰੇਗਾ ਤਾਂ ਉਸ ਤੋਂ ਬਾਅਦ ਹੀ ਇਹ ਸਾਰਾ ਨਿਕਲ ਕੇ ਸਾਹਮਣੇ ਆਏਗਾ। ਲੇਕਿਨ ਇਹ ਬੜੀ ਹੀ ਇੱਕ ਜ਼ਰੂਰੀ ਜਿਹੜੀ ਹੈ ਉਹ ਕੜੀ ਜੁੜਦੀ ਹੈ ਕਿ ਕਿਵੇਂ ਪਤਾ ਚੱਲਿਆ ਕਿਵੇਂ ਪਤਾ ਚੱਲਿਆ ਕਿ ਰਾਤ ਨੌਂ ਵਜੇ ਜਿਹੜੇ ਨੇ ਇਹ ਗੱਡੀ ਦੇ ਵਿੱਚ ਇਕੱਲੇ ਹੋਣਗੇ ਔਰ ਇੱਥੇ ਪਹੁੰਚਣਗੇ ਜਾਂ ਇੱਥੇ ਆਪਣੇ ਘਰ ਦੇ ਬਾਹਰ ਰੁਕਣਗੇ? ਇਸ ਦਾ ਮਤਲਬ ਕਿ ਜਾਂ ਤਾਂ ਪਹਿਲਾਂ ਤੋਂ ਹੀ ਉਹਨਾਂ ਨੂੰ ਇਹ ਇਹ ਕੋਈ ਇਨਫੋਰਮੇਸ਼ਨ ਪਾਸ ਆਊਟ ਕਰ ਦਿੱਤੀ ਗਈ ਸੀ, ਜਾਂ ਉਹ ਪਹਿਲਾਂ ਤੋਂ ਜਿਹੜਾ ਹੈ ਉੱਥੇ ਖੜੇ ਸਨ, ਜਾਂ ਉਹ ਉੱਥੋਂ ਦੀ ਰੇਕੀ ਕਰ ਰਹੇ ਸਨ, ਜਾਂ ਕੋਈ ਹੋਰ ਲੋਕ ਜਿਹੜੇ ਵਿੱਚ ਕੋਈ ਇਨਵੋਲਵ ਹੋ ਸਕਦੇ ਨੇ ਜਿਹੜੇ ਕਿ ਇਸ ਸਾਰੀ ਇਨਫੋਰਮੇਸ਼ਨ ਉਹਨਾਂ ਸ਼ੂਟਰਸ ਨੂੰ ਜੋ ਹੈ ਉਹ ਡਿਲੀਵਰ ਕਰ ਰਹੇ ਸਨ ਕਿ ਤੁਸੀਂ ਇੰਨੇ ਵਜੇ ਉੱਥੇ ਪਹੁੰਚਣਾ ਜਾਂ ਇੱਥੇ ਇੰਨੇ ਵਜੇ ਖੜਨਾ ਹੈ। ਇਹ ਸਾਰਾ ਹੁਣ ਇਹ ਜਾਂਚ ਦਾ ਵਿਸ਼ਾ ਔਰ ਪੁਲਿਸ ਇਸ ਸਾਰੀ ਥਿਊਰੀਜ਼ ਦੇ ਉੱਤੇ ਜਿਹੜਾ ਹੈ ਉਹ ਕੰਮ ਕਰੇਗੀ, ਆਪਣੀ ਜਾਂਚ ਜਿਹੜੀ ਹੈ ਉਹ ਨੇਪਰੇ ਚੜਾਵੇਗੀ ਤਾਂ ਜੋ ਕਿ ਇਸ ਸਾਰੀ ਘਟਨਾ ਦਾ ਜਿਹੜਾ ਹੈ ਉਹ ਪਰਦਾਫਾਸ਼ ਹੋ ਸਕੇ। ਜੀ
ਕੀ ਅਰਸ਼ੀ, ਪੁਲਿਸ ਦਾ ਇਸ ਪੂਰੇ ਮਾਮਲੇ ਤੇ ਬਿਆਨ ਆਇਆ ਵੀ ਜੋ ਜਿਨ੍ਹਾਂ ਨੌਜਵਾਨਾਂ ਦੇ ਵੱਲੋਂ, ਬਦਮਾਸ਼ਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਤਲਕਾਂਡ ਨੂੰ, ਕੀ ਉਹਨਾਂ ਦੇ ਬਾਰੇ ਜਾਂਚ ਕੀਤੀ ਜਾ ਰਹੀ ਹੈ? ਕੀ ਕੁਝ ਪੁਲਿਸ ਦੇ ਵੱਲੋਂ ਸਟੈਪਸ ਲਿੱਤੇ ਗਏ ਨੇ ਉਹਨਾਂ ਨੂੰ ਫੜਨ ਦੇ ਲਈ?
ਦੇਖੋ ਜੰਨਤ, ਬਿਲਕੁਲ ਪੁਲਿਸ ਨੇ ਕਿਹਾ ਹੈ ਕਿ ਅਸੀਂ ਪ੍ਰੋਪਰ ਜਿਹੜਾ ਹੈ ਉਹ ਮਾਮਲਾ ਦਰਜ ਕਰ ਲਿਆ ਗਿਆ ਹੈ, ਕਿਉਂਕਿ ਜਿਹੜਾ ਕਰਨਵੀਰ ਸਿੰਘ ਜਿਹੜਾ ਨੌਜਵਾਨ ਹਲਾਕ ਹੋਇਆ, ਉਸ ਦਾ ਫਾਦਰ ਉਹ ਵੀ ਪੁਲਿਸ ਦੇ ਵਿੱਚ ਡਿਪਾਰਟਮੈਂਟ ਦੇ ਵਿੱਚ ਹੀ ਨੌਕਰੀ ਕਰਦੇ ਨੇ ਔਰ ਉਹਨਾਂ ਦੇ ਬਿਆਨਾਂ ਦੇ ਉੱਤੇ ਰਾਤ ਜਿਹੜੀ ਐਫ ਆਈ ਆਰ ਅਣਪਛਾਤਿਆਂ ਦੇ ਉੱਤੇ ਦਰਜ ਕਰ ਲਈ ਗਈ ਹੈ। ਔਰ ਫਿਲਹਾਲ ਜਿਹੜੀ ਹੈ ਪ੍ਰੀਲਿਮਿਨਰੀ ਜਿਹੜੀਆਂ ਇਨਵੈਸਟੀਗੇਸ਼ਨਸ ਨੇ ਉਹ ਚੱਲ ਰਹੀਆਂ ਨੇ, ਪੂਰਾ ਪ੍ਰੋਸੈਸ ਫੋਲੋ ਕੀਤਾ ਜਾ ਰਿਹਾ ਹੈ ਹਰ ਐਂਗਲ ਨੂੰ, ਕਿਉਂਕਿ ਹੁਣ ਇੱਕ ਪੋਸਟ ਵਾਇਰਲ ਵੀ ਹੋ ਜਾਂਦੀ ਹੈ ਔਰ ਜਿਸ ਦੇ ਵਿੱਚ ਜ਼ਿੰਮੇਵਾਰੀ ਲਈ ਜਾਂਦੀ ਹੈ ਉਸ ਐਂਗਲ ਨੂੰ ਵੀ ਜਿਹੜਾ ਹੈ ਉਹ ਇਹਦੇ ਵਿੱਚ ਵੇਖਿਆ ਜਾਂਦਾ ਔਰ ਪੁਲਿਸ ਹਰ ਐਂਗਲ ਦੇ ਉੱਤੇ ਪੂਰੀ ਥਿਊਰੀ ਦੇ ਨਾਲ ਜੋ ਹੈ ਆਪਣਾ ਕੰਮ ਕਰ ਰਹੀ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਪ੍ਰੋਸੀਜਰ ਪੁਲਿਸ ਨੇ ਫੋਲੋ ਕਰਨੇ ਹੁੰਦੇ ਨੇ, ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਗਠਿਤ ਕੀਤੀਆਂ ਗਈਆਂ ਨੇ ਔਰ ਸਾਰੀ ਜਿਹੜੀ ਇਸ ਦੀ ਥੋਰੋ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਕਿ ਇਹ ਸਾਹਮਣੇ ਲਿਆਂਦਾ ਜਾ ਸਕੇ ਕਿ ਕਿਸ ਤਰ੍ਹਾਂ ਜਿਹੜਾ ਇਹ ਕਤਲ ਹੋਇਆ, ਕੌਣ-ਕੌਣ ਇਹਦੇ ਵਿੱਚ ਇਨਵੋਲਵ ਸੀ, ਕਿਵੇਂ ਜਿਹੜੇ ਆ ਉਹ ਸ਼ੂਟਰਸ ਉੱਥੇ ਪਹੁੰਚੇ, ਕੀ ਉਹਨਾਂ ਨੂੰ ਰੇਕੀ ਹੋਈ ਜਾਂ ਕਿਵੇਂ ਜਿਹੜੀ ਆ ਉਹਨਾਂ ਨੇ ਕਿਹੜੇ ਹਥਿਆਰ ਉਹਨਾਂ ਨੇ ਵਰਤੇ। ਕਿਉਂਕਿ ਦੇਖੋ ਹਥਿਆਰ ਵੀ ਇੰਨੇ ਜ਼ਬਰਦਸਤ ਸਨ ਕਿ ਜਦੋਂ ਅਸੀਂ ਗੱਡੀ ਦਿਖਾਈ ਹੈ ਤਾਂ ਗੱਡੀ ਦੀਆਂ ਜਿਹੜੀਆਂ ਸਾਈਡ ਵਾਲੀ ਵਿੰਡੋਜ਼ ਨੇ ਉਹ ਸ਼ੀਸ਼ੇ ਤੇ ਟੁੱਟੇ ਹੀ ਟੁੱਟੇ ਨੇ, ਜਿਹੜੀ ਉਹਦੀ ਜਿਹੜੀ ਜਿਹੜੀ ਲੋਹੇ ਦਾ ਪਾਰਟ ਹੁੰਦਾ ਹੈ ਉਸ ਦੇ ਵਿੱਚੋਂ ਦੀ ਗੋਲੀ ਜਿਹੜੀ ਆ ਛੇਕ ਮਾਰ ਕੇ ਜਿਹੜੀ ਆ ਆਰ ਪਾਰ ਹੋਈਆਂ ਨਾ, ਤਾਂ ਕਿੰਨਾ ਕਿਸ ਤਰ੍ਹਾਂ ਦੇ ਹਥਿਆਰ ਜਿਹੜੇ ਨੇ ਉਹਨਾਂ ਵੱਲੋਂ ਵਰਤੇ ਗਏ ਨੇ, ਕਿਉਂਕਿ ਸੀਸੀਟੀਵੀ ਦੇ ਵਿੱਚ ਵੀ ਜਦੋਂ ਫਾਇਰ ਹੁੰਦਾ ਦਿਖਦਾ ਤਾਂ ਕਾਫੀ ਜ਼ਿਆਦਾ ਅੱਗ ਜਿਹੜੀ ਹੈ ਉੱਥੇ ਨਿਕਲਦੀ ਹੋਈ ਦਿਖਾਈ ਦੇ ਦਿਖਾਈ ਦੇ ਰਹੀ ਹੈ। ਸਾਰਾ ਕੁਝ ਹੁਣ ਇਹ ਜਾਂਚ ਦਾ ਵਿਸ਼ਾ ਔਰ ਪੁਲਿਸ ਇਹ ਸਾਰੀ ਥਿਊਰੀ ਦੇ ਉੱਤੇ ਜੋ ਹੈ ਉਹ ਜਾਂਚ ਕਰ ਰਹੀ ਹੈ। ਜੀ
ਅਰਸ਼ੀ, ਇਸ ਗੱਲ ਤੇ ਵੀ ਸਪਸ਼ਟੀਕਰਨ ਚਾਹਾਂਗੇ ਕਿ ਵੀ ਖਬਰਾਂ ਨੇ ਕਿ ਉਹ ਕਰਨਵੀਰ ਨੂੰ ਹੀ ਮਾਰਨ ਆਏ ਸੀ, ਉਹਨਾਂ ਨੂੰ ਇਹ ਨਹੀਂ ਪਤਾ ਸੀ ਵੀ Jaggu Bhagwanpuria ਵੀ ਦੀ ਮਾਂ ਜਿਹੜੇ ਨੇ ਉਹ ਵੀ ਇਸ ਗੱਡੀ ਦੇ ਵਿੱਚ ਮੌਜੂਦ ਨੇ, ਪਰ ਨਿਸ਼ਾਨਾ ਉਹਨਾਂ ਦਾ ਕਰਨਵੀਰ ਸੀ। ਕਿ ਇਸ ਤੇ ਕੁਝ ਪਤਾ ਲੱਗ ਪਾਇਆ?
ਦੇਖੋ ਫਿਲਹਾਲ ਦੇਖੋ ਬਿਲਕੁਲ ਫਿਲਹਾਲ ਜਿਹੜੀ ਕਿਉਂਕਿ ਇਹ ਹਾਲੇ ਤੇ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਜਾਂਚ ਜਾਂਚ ਦੇ ਵਿੱਚ ਅਧੀਨ ਨੇ। ਹਾਂ, ਕਿਉਂਕਿ ਜਿਹੜੀ ਪੋਸਟ ਜਿਹੜੀ ਹੈ ਵਾਇਰਲ ਹੋ ਰਹੀ ਹੈ ਔਰ ਉਸ ਦੇ ਪੋਸਟ ਦੇ ਵਿੱਚ ਸਿਰਫ ਫਿਲਹਾਲ ਉਸ ਕਰਨਵੀਰ ਦਾ ਹੀ ਸ਼ਖਸ ਦਾ ਹੀ ਜਿਹੜਾ ਹੈ ਉਹ ਜ਼ਿਕਰ ਕੀਤਾ ਗਿਆ ਕਿ ਇਹ ਜਿਹੜਾ ਹੈ ਸਾਰਾ ਜੱਗੂ ਦਾ ਕੰਮ ਸਾਂਭਦਾ ਸੀ ਜਾਂ ਜੱਗੂ ਦੇ ਜਿਹੜੇ ਆ ਕੋਈ ਉਹਨਾਂ ਦੀ ਜਿਹੜੇ ਹਥਿਆਰ ਨੇ ਜਾਂ ਕੋਈ ਹੋਰ ਜਿਹੜੇ ਕੋਈ ਭਗੌੜੇ ਬੰਦੇ ਸਨ ਜਿਹੜੇ ਉਹਦੇ ਨਾਲ ਲਿੰਕਡ ਨੇ, ਉਹਨਾਂ ਨੂੰ ਇਸ ਇਹ ਜਿਹੜੀ ਹੈ ਪਨਾਹ ਵਗੈਰਾ ਦਿੰਦਾ ਸੀ। ਅਜਿਹਾ ਜ਼ਿਕਰ ਜਿਹੜਾ ਹੈ ਉਸ ਪੋਸਟ ਦੇ ਵਿੱਚ ਕੀਤਾ ਗਿਆ ਹੈ। ਸੋ ਉਸ ਦੇ ਵਿੱਚ ਕਿਤੇ ਕੋਈ ਮਾਤਾ ਦਾ ਜ਼ਿਕਰ ਨਹੀਂ ਹੈ, ਪਰ ਇਹ ਸਾਰਾ ਕੁਝ ਨਾ ਜਾਂਚ ਦਾ ਵਿਸ਼ਾ ਹੈ। ਹਾਲੇ ਜਿਹੜਾ ਕਹਿਣਾ ਕਰਨਾ ਜਿਹੜੀ ਹੈ ਉਹ ਜਲਦਬਾਜ਼ੀ ਹੋਵੇਗੀ, ਕਿਉਂਕਿ ਜਦੋਂ ਕੋਈ ਕੜੀ ਜੁੜੇਗੀ ਜਾਂ ਜਦੋਂ ਕੋਈ ਇਸ ਦੇ ਇਸ ਘਟਨਾ ਦੇ ਵਿੱਚ ਜਦੋਂ ਦੋਸ਼ੀ ਗ੍ਰਿਫਤਾਰ ਹੁੰਦੇ ਨੇ, ਉਦੋਂ ਪੁੱਛਗਿੱਛ ਕੀਤੀ ਜਾਏਗੀ ਜਾਂ ਉਸ ਤੋਂ ਬਾਅਦ ਹੀ ਇਹ ਸਾਰੀਆਂ ਗੱਲਾਂ ਦਾ ਖੁਲਾਸਾ ਹੋ ਸਕੇਗਾ ਕਿ ਉਹ ਸਿਰਫ ਕਰਨਵੀਰ ਨੂੰ ਨਿਸ਼ਾਨਾ ਬਣਾਉਣ ਲਈ ਪਹੁੰਚੇ ਸਨ ਜਾਂ ਕਿ ਉਹ ਪਹਿਲਾਂ ਤੋਂ ਉਹਨਾਂ ਦਾ ਇਰਾਦਾ ਸੀ ਕਿ ਉਹ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਵੀ ਨੁਕਸਾਨ ਪਹੁੰਚਾਉਣ ਦੇ ਵਾਸਤੇ ਇੱਥੇ ਪਹੁੰਚੇ ਨੇ। ਇਹ ਸਾਰਾ ਕੁਝ ਜਦੋਂ ਕੋਈ ਇਹ ਪੁਲਿਸ ਜਿਹੜੀ ਹੈ ਇਸ ਗੱਲ ਨੂੰ ਸਾਰਾ ਪਰਦਾਫਾਸ਼ ਕਰੇਗੀ ਜਾਂ ਜਦੋਂ ਕੋਈ ਇਹ ਦੋਸ਼ੀ ਕਾਬੂ ਆਉਣਗੇ ਤਾਂ ਉਸ ਤੋਂ ਬਾਅਦ ਹੀ ਨਿਕਲ ਕੇ ਜਿਹੜੀ ਇਹ ਗੱਲਾਂ ਸਾਹਮਣੇ ਆਉਣਗੀਆਂ। ਪਰ ਫਿਲਹਾਲ ਜਿਹੜਾ ਹੈ ਉਹ ਪੋਸਟ ਦੇ ਜੇਕਰ ਜ਼ਰੀਏ ਅਸੀਂ।
ਹੂੰ ਸੋ ਇਹ ਜਾਣਕਾਰੀ ਦੇ ਰਹੇ ਸੀ, ਮੇਰੇ ਨਾਲ ਰਵੀ ਬਖਸ਼ ਮੌਜੂਦ ਸੀ। ਤਮਾਮ ਜਾਣਕਾਰੀ ਇਸ ਪੂਰੇ ਘਟਨਾਕ੍ਰਮ ਤੇ ਉਹਨਾਂ ਨੇ ਦਿੱਤੀ ਹੈ ਵੀ ਕਿਸ ਤਰੀਕੇ ਦੇ ਨਾਲ ਕਤਲਕਾਂਡ ਨੂੰ ਅੰਜਾਮ ਦਿੱਤਾ ਗਿਆ ਤੇ ਉਸ ਤੋਂ ਬਾਅਦ ਕੀ ਕੀ ਹੋਇਆ। ਅਰਸ਼ੀ, ਤੁਹਾਡੇ ਕੋਲ ਦੁਬਾਰਾ ਵਾਪਸ ਆਵਾਂਗੇ, ਤੁਸੀਂ ਇਸ ਖਬਰ ਤੇ ਬਣੇ ਰਹੋ, ਜੋ ਅਪਡੇਟ ਸਾਹਮਣੇ ਆਉਣਗੀਆਂ ਅਸੀਂ ਆਪਣੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਵਾਂਗੇ। ਪਰ ਜੋ ਇਹ ਵੱਡੀ ਖਬਰ ਹੈ ਕਿ ਇਸ ਤਰੀਕੇ ਦੇ ਨਾਲ ਇੱਕ ਵੱਡਾ ਕਤਲਕਾਂਡ ਕੀਤਾ ਗਿਆ ਹੈ, ਦੇਰ ਰਾਤ ਦੀਆਂ ਇਹ ਤਸਵੀਰਾਂ ਜੋ ਨਿਕਲ ਕੇ ਸਾਹਮਣੇ ਆਈਆਂ, ਉਸ ਵਕਤ ਹਰ ਕਿਸੇ ਚੈਨਲ ਤੇ ਇਹੀ ਖਬਰ ਚੱਲ ਰਹੀ ਹੈ ਵੀ ਕਿਸ ਤਰੀਕੇ ਦੇ ਨਾਲ ਗੈਂਗਸਟਰ ਦੀ ਮਾਂ ਨੂੰ ਇੱਥੇ ਨਿਸ਼ਾਨਾ ਬਣਾਇਆ ਗਿਆ ਹੈ। ਅਸੀਂ ਤੁਹਾਨੂੰ ਤਸਵੀਰਾਂ ਉਹ ਵੀ ਦਿਖਾਈਆਂ ਜਿੱਥੇ ਜੱਗੂ ਭਗਵਾਨਪੁਰੀਆ ਦੀ ਮਾਂ ਦਾ ਕਤਲ ਕੀਤਾ ਗਿਆ, ਉਸ ਤੋਂ ਬਾਅਦ ਉਹ ਸਕਾਰਪੀਓ ਗੱਡੀ ਦੀਆਂ ਵੀ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ। ਪਰ ਇੱਕ ਵਾਰ ਮੁੜ ਤੋਂ ਮੈਂ ਐਡੀਟਰ ਸਾਹਿਬ ਨੂੰ ਕਹਾਂਗੀ ਕਿ ਤਸਵੀਰਾਂ ਜਿਹੜੀਆਂ ਨੇ ਉਹ ਇੱਕ ਵਾਰ ਮੁੜ ਤੋਂ ਦਿਖਾਈਆਂ ਜਾਣ ਵੀ ਕਿਸ ਤਰੀਕੇ ਦੇ ਨਾਲ ਪਹਿਲਾਂ ਗੈਂਗਸਟਰ ਗੈਂਗਸਟਰ ਦੀ ਮਾਂ ਨੂੰ ਨਿਸ਼ਾਨਾ ਬਣਾਇਆ ਗਿਆ, ਸੀਸੀਟੀਵੀ ਦੇ ਵਿੱਚੋਂ ਤਸਵੀਰਾਂ ਕੈਦ ਹੋਈਆਂ, ਉਸ ਤੋਂ ਬਾਅਦ ਉਹਨਾਂ ਦੇ ਘਰ ਤੱਕ ਅਸੀਂ ਪਹੁੰਚ ਕੀਤੀ, ਘਰ ਤੋਂ ਬਾਹਰੋਂ ਤਸਵੀਰਾਂ ਦਿਖਾਈਆਂ ਤੇ ਉਸ ਸਕਾਰਪੀਓ ਗੱਡੀ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸੋ ਇਸ ਸਕਰੀਨ ਤੇ ਲਗਾਤਾਰ ਸੀਸੀਟੀਵੀ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਕਿ ਕਿਸ ਤਰੀਕੇ ਦੇ ਨਾਲ ਦੋ ਬਦਮਾਸ਼ ਆਉਂਦੇ ਨੇ ਤੇ ਗੱਡੀ ਦੇ ਵਿੱਚ ਬੈਠੇ ਕਰਨਵੀਰ ਤੇ ਜੱਗੂ ਭਗਵਾਨਪੁਰੀਆ ਦੀ ਮਾਂ, ਜੋ ਦੱਸਿਆ ਜਾ ਰਿਹਾ ਹੈ ਹਰਜੀਤ ਕੌਰ, ਨੂੰ ਨਿਸ਼ਾਨਾ ਬਣਾ ਕੇ ਚਲੇ ਜਾਂਦੇ ਨੇ। ਕਈ ਰਾਉਂਡ ਇੱਥੇ ਫਾਇਰ ਕੀਤੇ ਜਾਂਦੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਛਾਤੀ 'ਚ ਗੋਲੀ ਲੱਗਣ ਕਾਰਨ ਤੇ ਢਿੱਡ 'ਚ ਗੋਲੀ ਲੱਗਣ ਕਾਰਨ ਇਹਨਾਂ ਦੋਵਾਂ ਦੀ ਮੌਤ ਹੋ ਗਈ ਹੈ। ਇਹ ਤਸਵੀਰਾਂ ਲਗਾਤਾਰ ਦੇਰ ਰਾਤ ਦੀਆਂ ਨੇ, ਨੌ ਸਵਾ ਨੌ ਵਜੇ ਦਾ ਟਾਈਮ ਹੈ ਤਕਰੀਬਨ। ਉਸ ਵਕਤ ਇਹ ਘਰ ਦੇ ਬਾਹਰ ਗੱਡੀ ਖੜੀ ਹੋਈ ਸੀ, ਸਕਾਰਪੀਓ ਗੱਡੀ, ਤੇ ਉਸੇ ਵਕਤ ਹੀ ਇਹ ਦੋ ਬਦਮਾਸ਼ ਜਿਹੜੇ ਨੇ ਉਹ ਮੋਟਰਸਾਈਕਲ ਤੇ ਆਉਂਦੇ ਨੇ। ਹੁਣ ਦੂਜੇ ਪਾਸੇ ਤੁਸੀਂ ਕਰਨਵੀਰ ਦੀਆਂ ਵੀ ਤਸਵੀਰਾਂ ਦੇਖ ਰਹੇ ਹੋ ਤੇ ਉਸ ਦੀ ਮਾਂ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਜੋ ਇਸ ਕਤਲਕਾਂਡ ਦੇ ਵਿੱਚ ਮਾਰੇ ਗਏ ਨੇ। ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਪੋਸਟ ਸਾਹਮਣੇ ਆਉਂਦੀ ਹੈ ਸੋਸ਼ਲ ਮੀਡੀਆ ਤੇ। ਹਾਲਾਂਕਿ ਤੁਹਾਨੂੰ ਅਸੀਂ ਬਾਰ-ਬਾਰ ਇਹ ਗੱਲ ਕਹਿ ਰਹੇ ਹਾਂ ਕਿ PTC News ਇਸ ਪੋਸਟ ਦੀ ਤਸਦੀਕ ਨਹੀਂ ਕਰਦਾ, ਕਿਉਂਕਿ ਵਾਇਰਲ ਪੋਸਟ ਹੈ। ਅਕਸਰ ਜਦੋਂ ਇਸ ਤਰੀਕੇ ਦੀ ਗੈਂਗ ਵਾਰਸ ਹੁੰਦੀਆਂ ਨੇ ਤਾਂ ਪੋਸਟ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੇ ਨੇ, ਕਈ ਗੈਂਗਸਟਰਸ ਦੇ ਗਰੁੱਪ ਜਿਹੜੇ ਨੇ ਉਹ ਜ਼ਿੰਮੇਵਾਰੀ ਵੀ ਲੈ ਲੈਂਦੇ ਨੇ। ਪਰ ਇਸ ਪੋਸਟ ਦੇ ਵਿੱਚ ਇੱਕ ਵਾਰ ਤੁਹਾਨੂੰ ਦੱਸ ਦਈਏ ਵੀ ਕੀ ਲਿਖਿਆ ਹੈ ਪੋਸਟ ਦੇ ਵਿੱਚ, ਕੀ ਕੁਝ ਲਿਖਿਆ ਗਿਆ ਹੈ, ਕਿਸ ਨੂੰ ਨਿਸ਼ਾਨਾ ਬਣਾਇਆ ਗਿਆ, ਕਿਹਦੇ ਕਰਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਹ ਪੋਸਟ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਸੋ ਪੜ੍ਹ ਕੇ ਇੱਕ ਵਾਰ ਤੁਹਾਨੂੰ ਪੋਸਟ ਦੱਸ ਦਿੰਨੇ ਆ ਵੀ ਕੀ ਲਿਖਿਆ ਹੋਇਆ ਇਸ ਪੋਸਟ ਦੇ ਵਿੱਚ।
ਸੋ ਜੇਕਰ ਗੱਲ ਕੀਤੀ ਜਾਵੇ ਤਾਂ ਬੰਬੀਹਾ ਗਰੁੱਪ ਦੀ ਇਹ ਪੋਸਟ ਹੈ, ਕੀ ਲਿਖਿਆ ਹੈ? ਜੋ ਬਟਾਲਾ ਦੇ ਵਿੱਚ ਕਰਨ ਦਾ ਕਤਲ ਹੋਇਆ ਉਸ ਦੀ ਜ਼ਿੰਮੇਵਾਰੀ ਮੈਂ ਡੋਨੀ, ਬੱਲ, ਬਿੱਲਾ, ਮੰਗਾ, ਪ੍ਰਭ ਦਾਸੂਵਾਲ ਤੇ ਕੌਸ਼ਲ ਚੌਧਰੀ ਲੈਂਦਾ ਹਾਂ। ਇਹ ਜੱਗੂ ਦਾ ਸਾਰਾ ਕੰਮ ਸਾਂਭਦਾ ਸੀ, ਭਗੌੜੇ ਬੰਦੇ, ਉਸਦੇ ਹਥਿਆਰ ਤੇ ਪੈਸੇ ਇਹ ਸਾਂਭਦਾ ਸੀ। ਅਸੀਂ ਅਸੀਂ ਇਸ ਨੂੰ ਮਾਰ ਕੇ ਆਪਣੇ ਭਰਾ ਗੋਰੇ ਦਾ ਬਦਲਾ ਲਿੱਤਾ ਹੈ, ਇਹ ਗੱਲ ਵੀ ਆਖੀ ਗਈ ਹੈ। ਜਦੋਂ ਕਿ ਇਸ ਨੂੰ ਪਤਾ ਸੀ ਕਿ ਗੋਰੇ ਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ, ਪਰ ਅਸੀਂ ਇਸ ਨੂੰ ਹਰ ਵਾਰ ਜਾਇਜ਼ ਮੰਨਿਆ, ਇਸ ਨੂੰ ਜਾਇਜ਼ ਮਾਰਨਾ ਇਹਨਾਂ ਦੇ ਵੱਲੋਂ ਦੱਸਿਆ ਗਿਆ। ਅੱਗੇ ਤੋਂ ਜੇ ਸਾਡੇ ਭਰਾ ਨੂੰ ਨਾਜਾਇਜ਼ ਮਾਰੇਗਾ ਤਾਂ ਭੁਗਤਾਨ ਲਈ ਵੀ ਤਿਆਰ ਹੋ ਜਾਵੋ। ਇਹ ਸਿੱਧੇ ਤੌਰ ਤੇ ਇਹ ਚੇਤਾਵਨੀ ਵੀ ਹੈ, ਜੋ ਵੀ ਸਾਡੇ ਬਾਰੇ ਹੋਰ ਬੋਲਿਆ ਤਾਂ ਉਹ ਵੀ ਤਿਆਰ ਰਹਿਣ। ਹਾਲਾਂਕਿ ਤੁਹਾਨੂੰ ਬਾਰ-ਬਾਰ ਇਹ ਦੱਸ ਰਹੇ ਹਾਂ ਕਿ ਪੋਸਟ ਦੀ ਪੁਸ਼ਟੀ ਨਹੀਂ ਕਰਦਾ PTC News, Bambiha group ਦੇ ਵੱਲੋਂ ਇਹ ਪੋਸਟ ਜਿਹੜੀ ਹੈ ਉਹ ਸਾਂਝੀ ਕੀਤੀ ਗਈ ਹੈ। ਹੁਣ ਅੱਗੇ ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਆਖਰਕਾਰ Jaggu Bhagwanpuria ਹੈ ਕੌਣ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ Jaggu Bhagwanpuria ਕਬੱਡੀ ਖਿਡਾਰੀ ਤੋਂ ਗੈਂਗਸਟਰ ਬਣਿਆ। ਉਸ ਤੋਂ ਬਾਅਦ ਕਬੱਡੀ ਖੇਡਣ ਦੌਰਾਨ ਜੱਗੂ ਅਪਰਾਧਿਕ ਗਤੀਵਿਧੀਆਂ 'ਚ ਸਰਗਰਮ ਹੋ ਗਿਆ, ਲੋਕਾਂ ਤੇ ਸੰਪਰਕ ਲੋਕਾਂ ਦੇ ਸੰਪਰਕ ਦੇ ਵਿੱਚ ਆਇਆ ਜੋ ਕਿ ਅਜਿਹੇ ਕਤਲਕਾਂਡ ਨੂੰ ਅੰਜਾਮ ਦਿੰਦੇ ਨੇ। ਗੁਰਦਾਸਪੁਰ ਦੇ ਭਗਵਾਨਪੁਰ ਪਿੰਡ ਦਾ ਰਹਿਣ ਵਾਲਾ ਹੈ ਜੱਗੂ ਤੇ ਭਗਵਾਨਪੁਰ ਪਿੰਡ ਦੇ ਵਿੱਚ ਮਾਂ ਹਰਜੀਤ ਕੌਰ ਹੀ ਰਹਿੰਦੀ ਸੀ, ਕਿਰਾਏ ਦਾ ਮਕਾਨ ਵੀ ਇਹ ਦੱਸਿਆ ਜਾ ਰਿਹਾ ਹੈ। ਜੱਗੂ ਦਾ ਭਰਾ ਮਨੂ ਭਗਵਾਨਪੁਰੀਆ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੈ। Jaggu Bhagwanpuria ਦੀ ਪਤਨੀ ਦੀ ਵੀ ਕੁਝ ਸਾਲ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਜੱਗੂ ਖਿਲਾਫ ਪਹਿਲਾ ਮਾਮਲਾ ਕਤਲ ਦਾ ਦਰਜ ਹੋਇਆ ਸੀ। ਉਸ ਤੋਂ ਬਾਅਦ ਜੇਲ੍ਹ 'ਚ Jaggu Bhagwanpuria ਦਾ ਸੰਪਰਕ ਸੁੱਖਾ ਕਾਹਲਵਾਂ ਤੇ ਲਾਰੈਂਸ ਬਿਸ਼ਨੋਈ ਦੇ ਨਾਲ ਹੋਇਆ। ਜੱਗੂ ਖਿਲਾਫ ਨਾਰਕੋਟਿਕਸ ਕੰਟਰੋਲ ਬਿਊਰੋ ਵੱਲੋਂ ਵੀ ਕਈ ਮਾਮਲੇ ਦਰਜ ਕੀਤੇ ਗਏ ਨੇ। ਸੋ ਇੱਕ ਕਬੱਡੀ ਖਿਡਾਰੀ ਸੀ। ਐਨਸੀਬੀ ਦੇ ਮੁਤਾਬਿਕ ਜੇਕਰ ਗੱਲ ਕੀਤੀ ਜਾਵੇ ਤਾਂ ਜੱਗੂ ਨੇ ਜੇਲ੍ਹ ਵਿੱਚੋਂ ਹੀ ਕੈਨੇਡਾ, ਅਮਰੀਕਾ ਤੇ ਪਾਕਿਸਤਾਨ ਤੱਕ ਆਪਣਾ ਨੈਟਵਰਕ ਫੈਲਾ ਦਿੱਤਾ ਸੀ। ਡਰੱਗ ਨੈਟਵਰਕ ਨੂੰ ਇਸ ਤਰੀਕੇ ਦੇ ਨਾਲ ਖੜਾ ਕਰ ਦਿੱਤਾ ਸੀ, ਜੇਲ੍ਹ ਦੇ ਵਿੱਚ ਬੰਦ ਹੋਏ ਨੇ ਵੀ। ਜੱਗੂ ਦੀਆਂ ਅਪਰਾਧਿਕ ਗਤੀਵਿਧੀਆਂ ਤੇ ਨੈਟਵਰਕ ਨੂੰ ਤੋੜਨ ਲਈ ਅਸਾਮ ਦੀ ਸਿਲਚਰ ਜੇਲ੍ਹ ਦੇ ਵਿੱਚ ਉਸ ਨੂੰ ਬੰਦ ਕੀਤਾ ਗਿਆ ਹੈ। ਇਹ ਤੁਹਾਨੂੰ ਦੱਸ ਦਈਏ ਕਿ Jaggu Bhagwanpuria ਦੇ ਬਾਰੇ ਦੱਸਿਆ ਵੀ ਕਿਸ ਤਰੀਕੇ ਦੇ ਨਾਲ ਇਹ ਖਿਡਾਰੀ ਸੀ ਤੇ ਖਿਡਾਰੀ ਦੇ ਵਿੱਚੋਂ ਗੈਂਗਸਟਰ ਕਿਵੇਂ ਬਣਦਾ। ਸਿੱਧੂ ਮੂਸੇਵਾਲੇ ਕਤਲ ਕੇਸ 'ਚ ਪੰਜਾਬ ਪੁਲਿਸ ਦੇ ਚਲਾਨ ਦੇ ਵਿੱਚ Jaggu Bhagwanpuria ਦਾ ਵੀ ਨਾਮ ਹੈ, ਕਤਲਕਾਂਡ ਦੇ ਨਾਲ ਜੋੜਿਆ ਜਾ ਰਿਹਾ ਹੈ। ਜੱਗੂ ਨੇ ਗੋਲਡੀ ਤੇ ਲਾਰੈਂਸ ਦੇ ਨਾਲ ਮਿਲ ਕੇ ਸਿੱਧੂ ਮੂਸੇਵਾਲੇ ਦੇ ਕਤਲ ਕਰਨ ਦਾ ਪਲਾਨ ਤਿਆਰ ਕੀਤਾ ਸੀ। ਸ਼ੂਟਰਾਂ ਦੀ ਮਦਦ ਦੇ ਨਾਲ ਜੱਗੂ ਨੇ ਸਿੱਧੂ ਮੂਸੇਵਾਲੇ ਦੀ ਰੇਕੀ ਵੀ ਕਰਵਾਈ ਸੀ। ਇਸ ਤੋਂ ਇਲਾਵਾ ਜੱਗੂ ਦੇ ਹੁਕਮਾਂ ਤੇ ਮਨਮੋਹਨ ਸਿੰਘ ਸੋਹਣਾ ਨੇ ਲਾਰੈਂਸ ਬਿਸ਼ਨੋਈ ਦੇ ਭੇਜੇ ਗਏ ਸ਼ੂਟਰਾਂ ਦੀ ਰਿਹਾਇਸ਼ ਦਾ ਪ੍ਰਬੰਧ ਵੀ ਕੀਤਾ। ਮਨਮੋਹਨ ਸੋਹਣਾ ਦਾ ਸਤਾਈ ਫਰਵਰੀ ਦੋ ਹਜ਼ਾਰ ਤੇਈ ਨੂੰ ਗੋਇੰਦਵਾਲ ਸਾਹਿਬ ਦੀ ਜੇਲ੍ਹ ਦੇ ਵਿੱਚ ਗੈਂਗਸਟਰਾਂ ਦੀ ਝੜਪ ਦੌਰਾਨ ਕਤਲ ਹੋਇਆ।
ਉਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਮਨਮੋਹਨ ਸੋਨਾ ਦੇ ਕਤਲ ਦੇ ਪਿੱਛੇ ਲਾਰੈਂਸ ਗੈਂਗ ਦਾ ਹੀ ਹੱਥ ਸਾਹਮਣੇ ਆਇਆ ਹੈ। ਸੋਨਾ ਦੇ ਕਤਲ ਤੋਂ ਬਾਅਦ ਜੱਗੂ ਤੇ ਲਾਰੈਂਸ ਗੈਂਗ ਦੇ ਵਿੱਚ ਦੁਸ਼ਮਣੀ ਹੋ ਗਈ। ਸੋ ਇਹ ਸੀ Jaggu Bhagwanpuria ਦੇ ਬਾਰੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਉਸਨੇ ਅਪਰਾਧ ਦੀ ਦੁਨੀਆ ਦੇ ਵਿੱਚ ਕਦਮ ਰੱਖਿਆ ਤੇ ਹੁਣ ਉਸ ਦੀ ਹੀ ਮਾਂ ਦਾ ਕਤਲ ਕਰ ਦਿੱਤਾ ਗਿਆ ਹੈ। ਕਿਸ ਤਰੀਕੇ ਦੇ ਨਾਲ ਗੈਂਗਵਾਰ ਜਿਹੜੀ ਹੈ ਹੁਣ ਪਰਿਵਾਰਕ ਮੈਂਬਰਾਂ ਦੇ ਤੱਕ ਵੀ ਪਹੁੰਚ ਚੁੱਕੀ ਹੈ। ਹਾਲਾਂਕਿ ਇਸ ਪੂਰੇ ਮਾਮਲੇ ਤੇ ਲਗਾਤਾਰ ਤੁਹਾਨੂੰ ਅਪਡੇਟ ਦੇ ਰਿਹਾ, ਸਵੇਰ ਤੋਂ ਲਗਾਤਾਰ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਕਿ ਇੱਕ ਤੋਂ ਬਾਅਦ ਇੱਕ ਕੀ ਕੀ ਚੀਜ਼ ਹੋਈ। ਸਭ ਤੋਂ ਪਹਿਲਾਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਉਸ ਤੋਂ ਬਾਅਦ ਇੱਕ ਪੋਸਟ ਸਾਹਮਣੇ ਆਈ ਹੈ ਤੇ ਹੁਣ ਘਰ ਦੇ ਬਾਹਰੋਂ ਤਸਵੀਰਾਂ ਵੀ ਨਿਕਲ ਕੇ ਸਾਹਮਣੇ ਆਈਆਂ ਨੇ ਜਿੱਥੇ ਉਸ ਦੀ ਮਾਂ ਇੱਕ ਕਿਰਾਏ ਦੀ ਕੋਠੀ ਤੇ ਰਹਿੰਦੀ ਸੀ। ਸੋ ਵੱਡੀ ਖਬਰ ਹੈ ਕਿ ਇਸ ਤਰੀਕੇ ਦੇ ਨਾਲ ਇਸ ਕਤਲ ਕਾਂਡ ਨੂੰ ਅੰਜਾਮ ਦਿੱਤਾ ਗਿਆ। ਜੋ PTC News ਦੇ ਸਹਿਯੋਗੀ ਨੇ ਬਟਾਲਾ ਤੋਂ ਲਗਾਤਾਰ ਗਰਾਊਂਡ ਜ਼ੀਰੋ ਤੋਂ ਰਿਪੋਰਟਸ ਵੀ ਸਾਂਝੀਆਂ ਕਰ ਰਹੇ ਨੇ ਤੇ ਤਮਾਮ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਸਾਹਮਣੇ ਲੈ ਕੇ ਆਂਦੇ ਰਹਾਂਗੇ। ਇਸ ਪੂਰੇ ਮਾਮਲੇ ਤੇ ਕੀ ਅਪਡੇਟ ਆਉਂਦਾ ਹੈ। ਫਿਲਹਾਲ ਜੋ ਖਬਰ ਇਹੀ ਹੈ ਕਿ ਦੇਰ ਰਾਤ ਇੱਕ ਕਤਲ ਕਾਂਡ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਕਤਲ ਕਾਂਡ ਦੇ ਵਿੱਚ ਖਤਰਨਾਕ ਗੈਂਗਸਟਰ Jaggu Bhagwanpuria ਦੀ ਮਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ।